ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਆਈਆਂ, ਵਧੀਆ ਕੁਆਲਿਟੀ ਵਾਲੀਆਂ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਦੋ ਝੋਟੀਆਂ ਬਹੁਤ ਸੋਹਣੀਆਂ, ਇੱਕ ਮੱਝ ਆ ਵਧੀਆ ਕੁਆਲਿਟੀ ਵਾਲੀ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂ, ਵਧੀਆ।
ਹੋਰ ਮਾਣਾ ਜੀ, ਹੋਰ ਭੋਲਾ ਜੀ?
ਵਧੀਆ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ, ਅੱਜ ਆਪਣੇ ਕੋਲ ਝੋਟੀਆਂ ਦੋ ਤੇ ਘੱਲ ਦਿੱਤੀਆਂ ਵਾ।
ਹਾਂਜੀ ਹਾਂਜੀ ਠੀਕ ਹੈ ਵੀਰ ਜੀ।
ਤੇ ਤਿੰਨ ਆ ਜਾਨਵਰ ਟੌਪ ਦੇ। ਐ ਬਿਲਕੁਲ ਭਾਅ ਤੇ ਆ।
ਹਾਂਜੀ।
ਇੱਕ ਮੈਂ ਬੱਚਾ ਪਰੀ ਆ, ਦੋ ਤਾਜ਼ੀਆਂ ਸੂਈਆਂ।
ਠੀਕ ਜੀ।
ਤੇ ਬਿਲਕੁਲ ਜਾਇਜ਼ ਭਾਅ ਨਾ, ਤੇ ਤੁਹਾਨੂੰ ਪਤਾ ਵੀਰ ਜੀ, ਜਾਨਵਰ ਹਰ ਵਕਤ ਦੋ ਤਿੰਨ ਦੋ ਤਿੰਨ ਆਉਂਦੇ ਜਾਂਦੇ ਰਹਿੰਦੇ ਆ।
ਠੀਕ ਹੈ ਵੀਰ ਜੀ।
ਦੋ ਤਿੰਨ ਤਿੰਨ ਚਾਰ ਵਿਕਦੇ ਰਹਿੰਦੇ ਹਰ ਵਕਤ।
ਠੀਕ ਹੈ ਜੀ।
ਤੇ ਹੁਣ ਵੀ ਝੋਟੀਆਂ ਵੱਡੀਆਂ ਸਾਫ ਹੈ, ਤੇ ਬਾਕੀ ਮਹੀਂ ਮਹੀਂ ਦਾ ਵੀਰ ਜੀ ਹਰ ਦੱਸਿਆ ਮੁੱਲ ਆ।
ਹਾਂਜੀ ਹਾਂਜੀ ਹਾਂਜੀ
ਤੇ ਜਿਸ ਤਰ੍ਹਾਂ ਦੀ ਕੁਆਲਿਟੀ ਹੋਊ, ਉਦਾਂ ਦਾ ਰੇਟ ਹੋਊ।
ਉਦਾਂ ਰੇਟ ਹੋਊਗਾ।
ਉਦਾਂ ਦਾ ਰੇਟ ਹੋਊਗਾ। ਪਿਛਲੀ ਵੀਡੀਓ ਵੀਰ ਵੱਡੀਆਂ ਮਹੀਆਂ ਪਾਈਆਂ ਸੀ, ਚਲੋ ਕੱਲੇ ਕੱਲੇ ਘਰ ਮਹੀਆਂ ਗਈਆਂ।
ਬਿਲਕੁਲ ਸਹੀ। ਠੀਕ ਜੀ। ਹਾਂਜੀ ਹਾਂਜੀ ਠੀਕ ਹੈ ਬਾਈ ਜੀ।
ਵੱਡੀਆਂ ਮਹੀਆਂ ਦੁੱਧ ਵਾਲੀਆਂ। ਆਹ ਝੋਟੀ ਵੀਰ ਉਧਰ ਦੀ ਕੱਟੀ ਆ।
ਠੀਕ ਹੈ, ਦੇਖੋ ਜੀ, ਕੱਟੀ ਬਹੁਤ ਸਾਫ਼ ਆ।
ਤੇ ਪਰ- ਜੋ ਇਹਨੂੰ ਕੁਆਲਿਟੀ ਲੇਵੇ ਦੀ ਲੱਗੀ ਆ ਤੇ ਜੋ ਸੋਹਣ ਪੁਣਾ ਨਾ, ਲੱਸੀ ਮਾਸਾ ਜ਼ਰੂਰ ਹੈ ਵੀਰ, ਅੰਗ ਜ਼ਰੂਰ ਫਿੱਕੇ ਆ।
ਠੀਕ ਹੈ।
ਪਰ ਵੱਡੀਆਂ ਨੂੰ ਲੱਭਦੀ ਦੁੱਧ।
ਠੀਕ ਹੈ ਬਾਈ ਜੀ।
ਐਡੀ ਖਰੀ।
ਦੇਖੋ, ਜੈਡ ਬਲੈਕ ਝੋਟੀ ਆ ਗਈ ਆ, ਸਿੰਗ ਦੀ, ਲੇਵੇ ਦੀ, ਥਾਂ ਦੀ ਬਹੁਤ ਸਾਫ਼ ਆ, ਸੁਥਰੀ ਆ, ਤੇ ਜਿੰਨੀਆਂ ਸਿਫਤਾਂ ਕਰ ਲਓ ਉਨੀਆਂ ਥੋੜੀਆਂ।
ਇਹ ਵੀਰ ਜਿਹੜੇ ਭਾਅ ਦੀ ਝੋਟੀ ਅੱਜ ਇਹ ਦੇ ਦੇਣੀ ਆ ਨਾ, ਇਹ ਸਾਰਾ ਹੀ ਸੂਆ ਕੋਈ ਟਿਕਾ ਕੇ ਚੋਲੇ ਤੇ ਇੰਨੇ ਦੀ ਤੋਕੜ ਗੱਭਣ ਆ।
ਹਾਂਜੀ। ਠੀਕ ਜੀ।
ਇੰਨੇ ਦੀ ਫੇਰ ਇੰਨੇ ਦੀ ਤੋਕੜ ਗੱਭਣ ਝੋਟੀ ਆ ਤੇ ਡਬਲ ਝੋਟੀ ਹੋਣ ਵਾਲੀ। ਤੇ ਜੇ ਅਗਲੇ ਸੂਏ ਝੋਟੀ ਦੀ ਗੱਲ ਕਰੀਏ ਤੇ ਕੋਈ ਗੱਲਾਂ ਹੀ ਗਾਣੀਆਂ, ਜਿਹੋ ਜੀ ਆਰਡਰ ਕੁਆਲਿਟੀ ਲੱਗੀ।
ਠੀਕ। ਠੀਕ ਹੈ। ਦੇਖੋ ਜੀ, ਪੂਰੀ ਕੁਆਲਿਟੀ ਵਾਲੀ ਝੋਟੀ ਹੈ, ਜਿਹਨੂੰ ਕਹਿੰਦੇ ਸਾਫ਼ ਸੁਥਰੀ।
ਸੋਹਣ ਪੁਣਾ ਤੇ ਅੰਗ ਪੈਰ ਬਹੁਤ ਵਧੀਆ ਝੋਟੀ ਦੀ।
ਠੀਕ ਹੈ।
ਨਸਲ ਬੜੀ ਹੈ ਵੀਰ ਝੋਟੀ ਦੀ, ਪਿਓਰ ਹਿਸਾਰ ਇਲਾਕੇ ਦੀ ਝੋਟੀ ਆ, ਅਸਲ ਚੀਜ਼।
ਇਹਨਾਂ ਜੈਡ ਬਲੈਕ ਝੋਟੀ ਆ, ਮਾਸਾ ਜਿੰਨੀ ਚਿੱਟ ਦਾ ਵਾਲ ਨਹੀਂ।
ਸਿਰੇ ਦੀ ਸਿਰੇ ਦੀ ਕੱਟੀ ਇਹਨੂੰ ਕਹਿੰਦੇ, ਉਹ ਚੀਜ਼ ਆ ਕਿ ਵੀਰ ਕੁਆਲਿਟੀ ਬੜੀ।
ਠੀਕ ਹੈ। ਤੇ ਸਿੰਗਲ ਹੱਡੀ ਦੀ ਕੱਟੀ ਆ, ਬਹੁਤ ਸਾਫ਼ ਸੁਥਰੀ ਆ। ਬੱਚਾ ਜੇ ਕਟਾ ਆ ਗਿਆ।
ਕਟਾ ਗਿਆ।
ਠੀਕ ਹੈ
ਸਾਰਾ ਪੂਰਾ ਵੀਰ ਪਲਿਆ, ਦਸਾਂ ਦਿਨਾਂ ਦਾ ਸੂਆ ਦੁੱਧ। ਹੁਣ ਝੋਟੀ ਕੋ ਠੰਡਾ ਕਰਕੇ ਮੇਨ ਵਾਲਾ ਤੇਰਾਂ ਕਿਲੋ ਕੱਟੀ ਕੋ ਦੁੱਧ ਹੋਊ।
ਤੇਰਾਂ ਕਿਲੋ।
ਤੇਰਾਂ ਕਿਲੋ ਕੱਟੀ ਕੋ ਚਵਾਵਾਂ ਦੁੱਧ ਹੋਊਗਾ। ਕੋਈ ਚੰਗੀ ਸੇਵਾ ਕਰੇ ਪੰਦਰਾਂ ਕਿਲੋ ਦੁੱਧ ਵਧੀਆ ਪਾਉਣ ਵਾਲੀ ਹੈ। ਤੇ ਬਾਕੀ ਇਹ ਵੀ ਗਾਂ ਨਸਲ ਤਿਆਰ ਕਰਨ ਵਾਲੀ ਝੋਟੀ, ਬੱਚੇ ਲੈਣ ਵਾਲੀ ਜਿਹੜੀ ਕਰਤੂਤ ਦੀ ਮਾਲਕ ਨੇ।
ਠੀਕ ਹੈ। ਦੱਸੋ ਵੀਰ ਜੀ, ਕੀ ਮੁੱਲ?
ਮੁੱਲ ਵੀਰ ਭਾਵੇਂ ਜੋ ਮਰਜ਼ੀ ਝੋਟੀ ਦਾ ਕਰੀਏ, ਹਾਂ ਤੇ ਨਾ ਨੱਬੇ ਹਜ਼ਾਰ ਦੀ ਯੈਸ ਨੋ ਦੇ ਦਾਂ।
ਜੈਸ ਨੋ।
ਨੱਬੇ ਹਜ਼ਾਰ ਦੀ ਯੈਸ ਨੋ ਦੇ ਦਾਂ।
ਜੈਸ ਨੋ ਨੱਬੇ ਕਰ ਦੋਗੇ ਮਾਣ?
ਉਹ ਮੌਕੇ ਤੇ ਥੋੜਾ ਬਹੁਤ ਹੋ ਜਾਊਗਾ, ਪਰ ਜਿਹਦੇ ਵੀ ਘਰ ਝੋਟੀ ਚਲ ਗਈ, ਇੱਕ ਨਾ ਛੋਟਾ ਬੱਚਾ ਥੱਲੇ ਬਹਿ ਜੇ, ਝੋਟੀ ਚਵਾ ਵੇਖ ਕੇ।
ਠੀਕ ਹੈ, ਬਾਈ ਕਹਿੰਦੇ ਯੈਸ ਨੋ ਨੱਬੇ ਮੁੱਲ ਆ ਤੇ ਮੌਕੇ ਦੇ ਮਾਣ ਹੋ ਜਾਊਗਾ। ਪੂਰੀ ਕੁਆਲਿਟੀ ਦੀ ਝੋਟੀ ਆ, ਸਿੰਗੀ ਬਹੁਤ ਵਧੀਆ ਲੱਗੀ ਆ ਤੇ ਵਧੀਆ ਜੈਡ ਬਲੈਕ ਝੋਟੀ ਆ, ਲੇਵੇ ਦੀ ਕੁਆਲਿਟੀ ਦੀ ਬੈਸਟ ਸਭ ਤੋਂ।
ਸਿਰੇ ਦੀ ਕੱਟੀ ਆ ਵੀਰ ਜੀ, ਕਿਤੇ ਸਿਰਾਣਾ ਉਹ ਚੀਜ਼ ਆ ਤੇ ਇਹੋ ਜਿਹੀ ਵੀਰ ਸਾਰਾ ਹੀ ਸੂਆ ਟਿਕਾ ਕੇ ਚੋਲੇ, ਤੋਕੜ ਗੱਭਣ ਇੰਨੇ ਦੀ ਝੋਟੀ ਵਾਪਸ ਕਰ ਲਾਂਗੇ।
ਠੀਕ ਹੈ।
ਇਹਦਾ ਢਾਈਆਂ ਮਹੀਨੇ ਦੀ ਚੈੱਕ ਪਾਸ ਕੋ ਕਰਾ ਦੂ ਨਾ ਵੀਰ, ਤੇ ਨੱਬੇ ਦੀ ਉਦੋਂ ਮੋੜ ਦੇ।
ਹਾਂਜੀ ਠੀਕ ਹੈ।
ਏਦਾਂ ਦੀ ਝੋਟੀ।
ਓਕੇ ਜੀ। ਦੇਖੋ ਤਾਂ ਨੀਲੀ ਜਾ ਕੇ ਅੱਗੇ।
ਆ ਮੈਂ ਵੀਰ ਲਿੱਸੀ ਜ਼ਰੂਰ ਆ, ਪਰ ਇਲਾਕੇ ਦੀ ਮਹੀਂ ਆ।
ਹਾਂਜੀ। ਲਾਗੇ ਦੀ ਮੈਂ।
ਇਹ ਜਨਾਲੇ ਏਰੀਏ ਚੋਂ ਮੈਂ ਲਈ ਆ, ਪਰ ਵੀਰ ਦੁੱਧ ਵਾਲੀ ਮਹੀਂ ਆ, ਸੂਆ ਦੂਜਾ ਸੂਈ ਆ।
ਠੀਕ। ਹਾਂਜੀ।
ਪਰ ਮਹੀਂ ਅੰਗ ਜ਼ਰੂਰ ਫਿੱਕੇ ਆ, ਪਰ ਲੇਵੇ ਦੀ ਪੂਰੀ ਖਬਰਦਾਰ ਤੇ ਭਾਅ ਵਾਲੀ ਜੇ।
ਵੀ ਚਲੋ ਸੇਵਾ ਦਾ ਵਾਧ ਘਾਟ ਹੋ ਜਾਂਦੀ ਆ ਹਨਾ।
ਦੁੱਧ ਤੁਹਾਨੂੰ ਦੱਸਿਆ ਵੀ ਵੀਰ ਦੁੱਧ ਪੈਸੇ ਲੱਗ ਕੇ ਨਹੀਂ ਆਉਂਦਾ, ਇਹ ਕੁਆਲਟੀਆਂ ਦੇ ਨਸਲਾਂ ਦੁੱਧ ਕੱਢ ਦਿੰਦੀਆਂ, ਜਿਹੜੀ ਗੱਲ ਆ।
ਠੀਕ ਹੈ।
ਇਹ ਮਹੀਂ ਇੱਕ ਬੰਨੇ ਸਵਾ ਲੱਖ ਕੋਈ ਖਰਚ ਲਏ ਤੇ ਜੇ ਕੋਈ ਚੰਗੀ ਸੇਵਾ ਕਰੇ ਤੇ ਉਹਨੂੰ ਦੁੱਧ ਚ ਲਾਉਣ ਵਾਲੀ ਮਹੀਂ ਆ ਇਹ, ਇਸ ਤਰ੍ਹਾਂ ਦੀ ਮਹੀਂ ਆ।
ਠੀਕ ਹੈ। ਇਹ ਬਹੁਤ ਸਾਫ ਝੋਟੀ, ਇਹ ਵੀ ਕੁਆਲਿਟੀ ਵਾਲੀ ਆ, ਥੋੜੇ ਜਿਹੇ ਰੰਗ ਪੈਰ ਲਿੱਸੇ ਆ, ਖਾਦੇ ਪੀਤੇ ਝੋਟੀ ਪੂਰੀ ਸਾਫ ਪੰਜ
ਭਾਅ ਵੀਰ ਹੁਣ ਜਾਇਜ਼ ਹੋਊ,
ਚਵਾ ਚੂ ਵੀਰ ਜੀ ਨੂੰ ਬੜਾ ਸੋਹਣਾ ਲੱਗਾ।
ਭਾਅ ਇੱਕ ਬਾਈ ਕਹਿੰਦੇ ਜਾਇਜ਼ ਕਰਾਂਗੇ ਪੂਰਾ ਇਹਦਾ। ਠੀਕ ਹੈ ਵੀਰ ਜੀ।
ਮੁਫਤ ਦੇ ਭਾਅ ਮਹੀਂ ਵੀਰੇ।
ਠੀਕ ਹੈ। ਦੇਖੋ ਇਹ ਪੂਰੀ ਸਾਫ ਸੁਥਰੀ ਮੈਂ ਆ, ਲੇਵੇ ਦੀ ਕੁਆਲਿਟੀ ਦਿਖਣ ਡਈ ਆ ਪੂਰੀ ਵਧੀਆ ਜੀ। ਜਾਇਜ਼ ਹੀ ਮੁੱਲ ਆ ਬਾਈਆਂ ਦੇ ਤੇ ਵਧੀਆ ਕੁਆਲਿਟੀ ਦਾ ਬੱਚਾ।
ਜਾਇਜ਼ ਵੀਰ ਬਿਲਕੁਲ ਭਾਅ ਫਿਰ ਦਵਾਂਗੇ ਮਾਲ, ਜਿਹੜੀ ਗੱਲ ਹੈ ਕੋਈ ਜਿਹਨੇ ਕਿੰਨੇ ਵੀਰ ਦੁੱਧ ਤੇ ਮਾਲ ਦਵਾਂ ਨਾ, ਸਾਰਾ ਸੂਆ ਟਕਾ ਕੇ ਚੋ ਕੇ ਮਹੀਂ ਓਨੇ ਦੀ ਮਹੀਂ ਐਂਡ ਆ ਇਹ।
ਠੀਕ।
ਇਹ ਹਾਂ ਤੇ ਨਾ ਵੀਰ ਮੁੱਲ ਭਾਵੇਂ ਸੱਤਰ ਅਠਾਹਠ ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਦੀ, ਪਰ ਮਹੀਂ ਜਿਹੜਾ ਵੀਰ ਖੜੂਗਾ ਨਾ ਉਹ ਆਖੂ ਵੀ ਠੀਕ ਹੈਗੀ, ਸਿੰਗਲ ਹੱਡੀ ਦੀ ਹੈ, ਨਸਲ ਮੌਕੇ ਤੇ ਥੋੜਾ ਬਹੁਤ ਆ ਜੀ
ਪੈਂਹਠ ਹਜ਼ਾਰ ਦੀ। ਠੀਕ। ਪੈਂਹਠ ਹਜ਼ਾਰ ਦੀ ਕਰ ਦੋਗੇ ਪੈਂਹਠ ਚ ਮਾਨ ਹੋਰ? ਬੱਚਾ ਕਿਹੜਾ ਇਹਦਾ?
ਮਗਰਾ ਕਟਾ ਜੀ।
ਹਾਂਜੀ ਵੇਖ ਲਓ ਜੀ, ਕਟਾ ਪੂਰਾ ਕੈਮ ਵਧੀਆ ਕੁਆਲਿਟੀ।
ਬਿਲਕੁਲ ਤਾਜੀ ਨਾੜੂ ਕਿਲਾ ਨਾਲ ਹੈ।
ਠੀਕ। ਤੇ ਬਾਈ ਕਹਿੰਦੇ ਜੈਸ ਨੋ ਜਿਹੜਾ ਪੈਂਹਠ ਆ, ਪੈਂਹਠ ਤੋਂ ਹੋਰ ਮਾਨ ਕਰ ਦਾਂਗੇ, ਮਾਨ ਪੂਰਾ ਹੋਊਗਾ ਪੈਂਹਠ ਹਜ਼ਾਰ ਤੇ ਜੀ।
ਆਹ ਵੇ ਵੀਰ ਡੇਅਰੀ ਦੇ ਮਲਬਲ,
ਬਹੁਤ ਕੁਆਲਿਟੀ ਵਾਲੀ ਚ- ਮੈਂ ਵਧੀਆ ਠੰਡੀ ਸੀ। ਠੀਕ ਹੈ।
ਡੇਅਰੀ ਦੇ ਮਲਬਲ ਦੀ ਵੀਰ ਮੈਂ ਆ, ਕੋਈ ਘਰ ਵਾਲਾ ਲੈ ਜੇ, ਡੇਅਰੀ ਵਾਲਾ ਲੈ ਜੇ।
ਠੀਕ ਹੈ ਜੀ।
ਹੁਣ ਮੈਂ ਕੋ ਦੁੱਧ ਹੋਊਗਾ ਚੌਦਾਂ ਕਿਲੋ ਚਵਾਵਾਂ, ਚੌਦਾਂ ਕਿਲੋ ਚਵਾਵਾਂ ਦੁੱਧ ਹੋਊਗਾ, ਪਰ ਮੈਂ ਪੂਰੀ ਦੁੱਧ ਵਾਲੀ ਆ ਤੇ ਨਸਲ ਵਾਲੀ।
ਹਾਂਜੀ। ਠੀਕ ਹੈ। ਠੀਕ ਹੈ।
ਬੱਚਾ ਮਰ ਗਿਆ ਹੈ, ਬੱਚਾ ਮਰ ਗਿਆ।
ਬੱਚਾ ਮਰ ਗਿਆ।
ਇਹ ਪੈਰ ਵੀਰ ਮਹੀਂ ਦਾ ਨਾ ਗੱਲ ਥੋੜਾ ਪੈਰ ਬਣਾਇਆ ਹੈ, ਪੈਰ ਬਣਿਆ ਜੀ, ਇੱਕ ਦੋ ਦਿਨ ਮਰਦਾ ਦੱਬਦੀ, ਪੈਰ ਬਿਲਕੁਲ ਸਹੀ ਹੈ, ਨੌ ਬਰ ਨੌ ਆ।
ਅੱਛਾ ਬਣਾਇਆ। ਨਾ ਠੀਕ ਹੈ। ਵੀ ਡੇਅਰੀ ਮਲਦੀ ਮੈਂ ਆ ਵਧੀਆ ਵੀ ਦੁੱਧ ਨੂੰ ਪੂਰੀ ਫੁੱਲ ਫੜਾ ਉਹਦਾ ਪੈਰ ਦਾ ਹੀ ਆ ਥੋੜਾ ਜਿਹਾ।
ਆਪਣੇ ਕੋਲ ਲਿਆ ਕੇ ਪੈਰ ਬਣਾ।
ਪੈਰ ਪੱਕੇ ਥਾਂ ਥੋੜਾ ਘੁਮਾਉਣਾ।
ਪੈਰ ਪੱਕੇ ਥਾਂ ਕਰਦੀ, ਕੱਚੇ ਥਾਂ ਨਾਲ ਨਹੀਂ ਕਰਦੀ। ਬਾਕੀ ਵਧੀਆ ਦੁੱਧ ਨੂੰ ਵਧੀਆ ਜੀ। ਥੋੜਾ ਬੰਨ ਕਰਕੇ ਪੈਰ ਡਈ ਕਰਨ, ਬਾਕੀ ਸੈੱਟ ਆ।
ਦੁੱਧ ਮਹੀਂ ਕੋ ਗਰੰਟੀ ਵਾਲਾ ਵੀ ਚੌਦਾਂ ਕਿਲੋ ਹੋਊਗਾ ਚਵਾਵਾਂ, ਇਸ ਤਰ੍ਹਾਂ ਦੀ ਮਹੀਂ ਹੈ, ਡੇਅਰੀ ਦੇ ਮਲਬਲ ਦੀ ਮੈਂ
ਠੀਕ। ਠੀਕ ਹੈ ਜੀ।
ਦੁੱਧ ਵਾਲੀ ਪੂਰੀ।
ਦੱਸੋ ਜੀ ਕੀ ਮੁੱਲ ਪਾਈ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਇਹ ਵੀ ਪੈਂਹਠ ਦੀ, ਹਾਂ
ਪੈਂਹਠ ਦੀ
ਇਹ ਵੀ ਪੈਣ
ਪੈਂਹਠ ਹਜ਼ਾਰ ਦੀ, ਸਾਰਾ ਹੀ ਸੂਆ ਟਕਾ ਕੇ ਚਲੋ, ਵੱਡੀ ਮਹੀਂ ਕੈਂਡੀ ਦੁੱਧ ਵਾਲੀ
ਕਰ ਦਿਓ ਪੈਂਹਠ, ਇਹਦਾ ਮਾਨ ਕਰ ਦਿਓ।
ਕਰ ਦਾਂਗੇ ਵੀਰ ਜੀ ਮੌਕੇ ਤੇ,
ਹੋ ਜੂ ਮੌਕੇ ਸੱਠ
ਕਰ ਦੋਗੇ
ਮੌਕੇ ਤੇ
ਹਜ਼ਾਰ ਦੀ, ਹਾਂ ਨਾ ਦੇ ਦਾਂਗੇ।
ਸੱਠ ਹਜ਼ਾਰ ਦੀ? ਲਓ ਜੀ ਬਾਈ ਕਹਿੰਦੇ ਕੋਈ ਬਾੜ ਨਹੀਂ ਤਰੇਹਠ ਨਹੀਂ ਕੀਤਾ, ਸਿੱਧੀ ਸੱਠ ਹਜ਼ਾਰ ਪੰਜ ਦੀ ਆੜ ਮਾਰਤੀ ਆ ਤੇ ਪੂਰੀ ਜਾਇਜ਼ ਮੈਂ ਆ ਤੇ ਸਾਰਾ ਸੂਆ ਚੋਂ ਆ ਪੰਜਾਹ ਪਚਵੰਜਾ ਦੀ ਫਿਰ ਵੇਖ।
ਬਾਕੀ ਤੁਹਾਨੂੰ ਪਤਾ ਵੀ ਜੀ ਜਾਨਵਰ
ਵੇਖਦੀ ਵੀਰ ਜੀ।
ਬਾਕੀ ਲੇਵਾ ਲੂਆ ਵੇਖੋ, ਦੁੱਧ ਨੂੰ ਮੈਂ ਬਹੁਤ ਖਰੀ ਆ, ਜਿਹਨੂੰ ਕਹਿੰਦੇ ਆ ਵੀ ਸਾਰਾ ਸੂਆ ਚੋਂ ਯਾਰ ਮਾਨ ਨਾਲ ਪੰਜਾਹ ਹਜ਼ਾਰ ਦੀ ਫਿਰ ਹੱਸ ਕੇ ਵੇਖਦੀ ਕਰਮ ਵਾਲੀ।
ਹਰ ਵਕਤ ਐਂਡ ਤੇ ਮੈਂ ਵੀ ਸਾਰਾ ਸਿਆਲ ਮਹੀਨੇ ਡੱਕੇ ਲਾਉਣੇ ਦੁੱਧ ਦੇ।
ਕੱਚੇ ਥਾਂ ਬੰਨ ਛੱਡਿਆ, ਮੈਟ ਤੇ ਬੰਨ ਛੱਡੇ, ਮੈਂ ਰਮਾਨ ਆ ਇਹਨਾਂ
ਵੀਰ ਜੀ ਤੁਹਾਨੂੰ ਪਤਾ ਜਿਹਨੇ ਦੁੱਧ ਚੋਣਾ ਨਾ, ਉਹਨੇ ਘੱਟੋ ਘੱਟ ਦੋ ਢਾਈ ਕਿਲੋ ਵੰਡ ਪਾਉਣਾ ਤੇ ਉਹਦੇ ਨਾਲ ਮੈਂ ਫੇਰ ਰਾਜੀ ਹੋਈ ਫੇਰ ਪੰਜਾਹ ਦੀ
ਹੂੰ ਪਾਉਣਾ ਰਾਜੀ ਹੋਈ ਨਹੀਂ ਬਸ।
ਫੇਰ ਐਂਡ ਤੇ ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਹੈ ਜੀ। ਹਾਂਜੀ।
ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹਰ ਵਕਤ ਵੀਰ ਜੀ ਤਿੰਨ ਚਾਰ ਹੁੰਦੇ, ਹੁਣ ਵੀ ਫਗਵਾੜੇ ਸਾਈਡ ਤੇ ਝੋਟੀਆਂ ਜਾਣੀਆਂ ਸੀ ਦੂਰ ਤੇ ਦੋ ਲੱਦ ਕੇ ਭੇਜਤੀਆਂ ਚੰਗੀਆਂ ਝੋਟੀਆਂ।
ਠੀਕ ਹੈ। ਠੀਕ ਜੀ।
ਤੇ ਇਹ ਆ ਵੀ ਜਾਨਵਰ ਹਰ ਵਕਤ ਵੀਰ ਜੀ ਪੰਜ ਚਾਰ ਪੰਜ ਚਾਰ ਆਪਣੇ ਕੋਲ ਹੁੰਦੇ ਆ ਸੇਲ ਪਰਚੇਜ਼ ਤੇ ਜਿਹੜੀ ਗੱਲ ਆ।
ਠੀਕ ਹੈ। ਹਾਂਜੀ।
ਤੇ ਆਪਣੇ ਵੱਲੋਂ ਵੀਰ ਜੀ ਲਈਏ ਸਾਫ ਸੁਥਰਾ ਤੇ ਵਧੀਆ ਕਰ। ਗਾੜੀ ਤੁਹਾਨੂੰ ਦੱਸਿਆ ਵੀ ਦੁੱਧ ਸੇਵਾ ਤੇ ਕਿਸਮਤ ਡੰਗਰ ਕਿਸਮਤ ਜਿਹੜੀ ਗੱਲ।
ਠੀਕ ਹੈ ਬਾਈ ਜੀ। ਕਿਸਮ ਤੇ ਡੰਗਰ ਆ, ਬਿਲਕੁਲ ਸਹੀ ਗੱਲ ਹੈ ਬਾਈ ਜੀ।
ਫੋਨ ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਤੇ ਪਿੰਡ ਭੋਮਾ।
ਤੇ ਬੋਲ ਐਡਰੈਸ ਵੀਰ ਜੀ। ਹਾਂਜੀ। ਪਿੰਡ ਭੋਮਾ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਹੈ।
ਜਿੰਨੀ ਸੰਗਤ ਜੁੜੀ ਹੈ ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਹਿਲੀ ਵੀਡੀਓ ਫਾਰਮ ਦੀ ਵੇਖ ਕੇ ਸਾਰਿਆਂ ਵਧਾਈਆਂ ਦਿੱਤੀਆਂ ਆ। ਸਾਰਿਆਂ ਦਾ ਭਰਾ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਸਾਰੇ ਭਰਾਵਾਂ ਦਾ, ਭੈਣਾਂ ਦਾ।
ਹਾਂਜੀ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।